ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪਣੇ ਆਪ 'ਚ ਵੱਡੀਆਂ ਤਸਵੀਰਾਂ ਨੇ, ਕਿਉਂਕਿ ਇਸ ਟਾਈਮ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਚੁੱਕਿਆ, ਲਗਾਤਾਰ ਪਾਣੀ ਵੱਧ ਰਿਹਾ। ਤਸਵੀਰਾਂ ਥੋੜ੍ਹੀਆਂ ਧੁੰਦਲੀਆਂ ਰਾਤ ਦੇ ਸਮੇਂ 'ਚ ਜ਼ਰੂਰ ਦਿਖਾਈ ਦੇ ਰਹੀਆਂ ਹੋਣਗੀਆਂ। ਅਸੀਂ ਮਹਿਤਪੁਰ ਤੋਂ ਜਗਰਾਵਾਂ ਰੋਡ ਜਾਂਦਾ ਉਸ ਪੁਲ ਉੱਤੇ ਮੌਜੂਦ ਆ। ਤਾਂ ਆਪਣੇ ਆਪ 'ਚ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਟਾਈਮ ਦੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਚੁੱਕਿਆ। ਇੱਕ ਜਣਾ ਤੁਸੀਂ ਨਾਲ ਜੁੜ ਗਏ ਹੋ ਤੇ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਿਓ। ਬਹੁਤ ਵੱਡੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਦਰਿਆ ਸਤਲੁਜ ਦਾ ਜਲ ਪੱਧਰ ਸੀ, ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਤਕਰੀਬਨ ਦੋ ਫੁੱਟ ਤੱਕ ਵੱਧ ਚੁੱਕਿਆ ਹੈ। ਦੋ ਫੁੱਟ ਤੱਕ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਚੁੱਕਿਆ। ਵੱਡੀ ਜਾਣਕਾਰੀ, ਥੋੜ੍ਹਾ ਨੈਟਵਰਕ ਪ੍ਰੋਬਲਮ ਹੈ, ਦੋ ਵਾਰ ਲਾਈਵ ਹੋਏ ਤੇ ਦੋ ਵਾਰ ਨੈਟਵਰਕ ਟੁੱਟ ਗਿਆ, ਤਾਂ ਹੁਣ ਤੀਜੀ ਵਾਰ ਮੈਂ ਲਾਈਵ ਹੋ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ। ਤਾਂ ਹੁਣ ਇਹ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਇਸ ਜਗ੍ਹਾ ਤੇ ਮੈਂ ਖੜ੍ਹਾ ਸੀ, ਇਸ ਜਗ੍ਹਾ ਤੇ ਪਹਿਲਾਂ ਮੈਂ ਖੜ੍ਹਾ ਸੀ, ਹੁਣ ਉਸ ਜਗ੍ਹਾ ਤੇ ਪਾਣੀ ਚੜ੍ਹ ਚੁੱਕਿਆ। ਤਾਂ ਪਾਣੀ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ, ਤਕਰੀਬਨ ਦੋ ਫੁੱਟ ਦਾ ਪਾਣੀ ਵੱਧ ਚੁੱਕਿਆ, ਹੋਰ ਵੀ ਅੱਗੇ ਵੱਧ ਰਿਹਾ। ਤਾਂ ਜੇਕਰ ਤੁਸੀਂ ਕੋਈ ਨੀਵੇਂ ਥਾਂ ਤੇ ਬੈਠੇ ਹੋ ਜਾਂ ਫਿਰ ਮੜਾਲੇ ਦੀ ਛੰਨਾ ਵਾਲਿਆਂ ਨੂੰ ਖਾਸ ਕਰਕੇ ਮੇਰੀ ਬੇਨਤੀ ਹੈ ਕਿ ਉੱਥੇ ਦਰਿਆ ਦੇ ਬਹੁਤ ਵੱਡਾ ਖੋਰਾ ਲਾਇਆ ਹੋਇਆ ਸੀ, ਉਸ ਜਗ੍ਹਾ ਤੇ ਸੁਚੇਤ ਹੋ ਜਾਓ, ਥੋੜ੍ਹੀ ਚੌਕਸੀ ਵਧਾ ਦਿਓ, ਉੱਥੇ ਬੰਨ ਦਾ ਨੁਕਸਾਨ ਵੀ ਹੋ ਸਕਦਾ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਇਸ ਟਾਈਮ ਦੀ, ਤਕਰੀਬਨ ਦਸ ਵਜੇ ਤੋਂ ਬਾਅਦ ਦੀ ਅਪਡੇਟ ਹੈ। ਖਬਰ ਨੂੰ ਚਲਦੇ ਚਲਦੇ ਸ਼ੇਅਰ ਕਰ ਦਿਓ। ਤਾਂ ਦੇਖ ਸਕਦੇ ਹੋ ਕਿ ਪਾਣੀ ਕਿਸ ਤਰ੍ਹਾਂ ਲਗਾਤਾਰ ਅੱਗੇ ਵਧ ਰਿਹਾ। ਇਹ ਪਾਣੀ ਤੇ ਤਸਵੀਰਾਂ ਨੇ, ਰਾਤ ਦਾ ਟਾਈਮ ਹੈ ਤਾਂ ਤਸਵੀਰਾਂ ਧੁੰਦਲੀਆਂ ਹਨੇਰੇ ਵਿੱਚ ਜ਼ਰੂਰ ਤੁਹਾਨੂੰ ਦਿਸ ਰਹੀਆਂ ਹੋਣਗੀਆਂ। ਇਸ ਜਗ੍ਹਾ ਦੇ ਉੱਪਰ ਪਾਣੀ ਹੁਣ ਆ ਚੁੱਕਿਆ ਹੈ। ਜਿਸ ਜਗ੍ਹਾ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਸ ਜਗ੍ਹਾ ਤੇ ਖੜ੍ਹ ਕੇ ਮੈਂ ਵੀਡੀਓ ਸ਼ੂਟ ਕਰ ਰਿਹਾ ਸੀ ਤਕਰੀਬਨ ਪੰਜ ਮਿੰਟ ਪਹਿਲਾਂ ਦੀ ਗੱਲ ਕਰੀਏ ਤਾਂ। ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਰਾਤ ਦੇ ਟਾਈਮ ਦੀਆਂ ਤਸਵੀਰਾਂ ਨੇ, ਹਨੇਰੇ ਦੀਆਂ ਤਸਵੀਰਾਂ ਜ਼ਰੂਰ ਨੇ, ਪਰ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਚੁੱਕਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਇਸ ਜਗ੍ਹਾ ਤੇ ਪਾਣੀ ਨਹੀਂ ਸੀ, ਤਕਰੀਬਨ ਦੋ ਤੋਂ ਢਾਈ ਫੁੱਟ ਪਾਣੀ ਵੱਧ ਚੁੱਕਿਆ। ਹੁਣ ਇਹਨੇ ਦੋ ਫੁੱਟ ਸੀ ਤੇ ਹੁਣ ਇੱਕ ਛੱਲ ਹੋਰ ਆਈ ਹੈ, ਜਿਸ ਦੇ ਕਰਕੇ ਪਾਣੀ ਹੋਰ ਵੱਧ ਚੁੱਕਿਆ। ਇਹ ਤੁਸੀਂ ਤਸਵੀਰ ਦੇਖ ਸਕਦੇ ਹੋ, ਪਾਣੀ ਦਰਿਆ ਸਤਲੁਜ ਦੇ ਵਿੱਚੋਂ ਬਾਹਰ ਨਿਕਲ ਚੁੱਕਿਆ। ਹੁਣ ਇਸ ਟਾਈਮ ਦੀ ਵੱਡੀ ਜਾਣਕਾਰੀ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਦਰਿਆ ਸਤਲੁਜ ਦੀ। ਚਾਚਾ ਅੱਗੇ ਮੋਟਰਸਾਈਕਲ ਇੱਥੇ ਬਣੇ ਤੇ ਮੋਟਰਸਾਈਕਲ ਨਹੀਂ ਲਾਈਟ ਜੀ ਲਾਈ ਤਾਂ ਤੁਹਾਨੂੰ ਥੋੜ੍ਹਾ ਜਿਹਾ ਚਾਨਣ ਜਿਹਾ ਕਰਕੇ ਦਿਖਾਉਣੇ ਆ, ਕਿਉਂਕਿ ਹਾਂ ਮਾੜੇ ਜਿਹੇ ਅੱਗੇ ਮੋਟਰਸਾਈਕਲ ਲਾਈ ਹੈ ਨਾ। ਹਾਂ, ਤਾਂ ਥੋੜ੍ਹੇ ਚਾਨਣ ਕਰਕੇ ਦਿਖਾਉਂਦੇ ਆ ਕਿਸ ਤਰ੍ਹਾਂ ਪਾਣੀ ਦੀ ਸਪੀਡ ਕਿੰਨੀ ਹੈ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਹੁਣ ਜਿੰਨੀ ਕੁ ਸਾਡੇ ਕੋਲ ਸੋਰਸ ਹੈ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਪਾਣੀ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ। ਤਸਵੀਰਾਂ ਦੇ ਜ਼ਰੀਏ ਤੁਹਾਨੂੰ ਲਗਾਤਾਰ ਅਸੀਂ ਇੱਕ ਮੋਬਾਈਲ ਹੈਗਾ ਤੇਰੇ ਕੋਲ? ਇਹ ਨਹੀਂ ਕਰਦੇ ਨਾ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦੇਖ ਸਕਦੇ ਹਾਂ ਕਿ ਇਸ ਜਗ੍ਹਾ ਤੇ ਵੀ ਪਾਣੀ ਹੁਣ ਚੱਲ ਰਿਹਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਪਾਣੀ ਲਗਾਤਾਰ ਵੱਧ ਰਿਹਾ ਕਿਉਂਕਿ ਜੋ ਹਿਮਾਚਲ ਦੇ ਵਿੱਚ ਬੱਦਲ ਲਗਾਤਾਰ ਫਟ ਰਹੇ ਸੀ, ਉਸ ਦੇ ਕਾਰਨ ਦਰਿਆ ਦੇ ਵਿੱਚ ਪਾਣੀ ਵੱਧ ਚੁੱਕਿਆ। ਜੇਕਰ ਜਿਸ ਤਰ੍ਹਾਂ ਕਿ ਤੁਸੀਂ ਜੇਕਰ ਖਾਸ ਕਰਕੇ ਮੰਡਾਲੇ ਦੇ ਛੰਨਾ ਵੱਲੋਂ ਜਿੱਥੇ ਬੰਦ ਨੂੰ ਵੱਡਾ ਖੋਰਾ ਲਾਇਆ ਸੀ, ਉੱਥੇ ਵੱਡਾ ਖਤਰਾ ਹੋ ਸਕਦਾ। ਤਾਂ ਹੁਣੇ ਸਾਡੇ ਦੇਖਦਿਆਂ ਦੇਖਦਿਆਂ ਹੀ ਪਾਣੀ ਬਹੁਤ ਜ਼ਿਆਦਾ ਵੱਧ ਗਿਆ। ਹੁਣ ਤੁਸੀਂ ਇੱਧਰ ਦੀਆਂ ਤਸਵੀਰਾਂ ਦੇਖ ਸਕਦੇ ਹੋ, ਇਹ ਆਹ ਵਾਲੀਆਂ ਤਸਵੀਰਾਂ। ਇਸ ਜਗ੍ਹਾ ਤੇ ਪਾਣੀ ਹੁਣ ਦਰਿਆ ਚੋਂ ਬਾਹਰ ਇੱਥੋਂ ਵੀ ਨਿਕਲਣਾ ਸ਼ੁਰੂ ਹੋ ਚੁੱਕਿਆ। ਹਰ ਇੱਕ ਪਾਸੋਂ ਆਹ ਦੇਖ ਸਕਦੇ ਹੋ ਪਾਣੀ ਲਗਾਤਾਰ ਅੱਗੇ ਵੱਧ ਰਿਹਾ। ਇਸ ਜਗ੍ਹਾ ਤੇ ਪਾਣੀ ਨਹੀਂ ਸੀ, ਤਕਰੀਬਨ ਦੋ ਢਾਈ ਫੁੱਟ ਪਾਣੀ ਵੱਧ ਗਿਆ ਸਿਰਫ ਦੇਖਦਿਆਂ ਦੇਖਦਿਆਂ, ਤੇ ਪਾਣੀ ਦੀ ਸਪੀਡ ਬਹੁਤ ਤੇਜ਼, ਜ਼ਿਆਦਾ ਤੇਜ਼ ਹੈ। ਦਰਿਆ ਸਤਲੁਜ ਦੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਧੀ ਰਾਤ ਦੀਆਂ ਤਸਵੀਰਾਂ ਨੇ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤਸਵੀਰਾਂ ਧੁੰਦਲੀਆਂ ਜ਼ਰੂਰ ਦਿਖਾਈ ਦੇ ਰਹੀਆਂ ਹੋਣਗੀਆਂ ਤੁਹਾਨੂੰ, ਦੀ ਕੁਝ ਦੇਖ ਨਹੀਂ ਰਿਹਾ ਹੋਊਗਾ, ਪਰ ਵੱਡੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਤੇ ਇਸ ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ, ਕਈ ਥਾਵਾਂ ਤੇ ਜੋ ਝੋਨੇ ਉੱਚੇ ਸੀ ਉਹਨਾਂ ਦੇ ਵਿੱਚ ਵੀ ਪਾਣੀ ਪੈ ਚੁੱਕਿਆ ਹੈ। ਤਾਂ ਦਰਿਆ ਸਤਲੁਜ ਦੇ ਵਿੱਚ ਜੋ ਜਲ ਪੱਧਰ ਹੈ ਉਹ ਵੱਧ ਚੁੱਕਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਇਸ ਟਾਈਮ ਦੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਚੁੱਕਿਆ ਹੈ। ਤਕਰੀਬਨ ਦੋ ਢਾਈ ਫੁੱਟ ਪਾਣੀ ਯਕਦਮ ਵਧਿਆ ਹੈ। ਦੋ ਢਾਈ ਫੁੱਟ ਪਾਣੀ ਯਕਦਮ ਦਰਿਆ ਸਤਲੁਜ ਦਾ ਵੱਧ ਚੁੱਕਿਆ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।